ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਆਪਾਂ ਤੁਹਾਨੂੰ ਲੜੀਵਾਰ ਸੀਰੀਜ਼ ਬੁੱਲਾਂ ਦੀ ਦੱਸ ਰਹੇ ਟੌਪ ਦੇ ਵਨ ਬਾਈ ਵਨ, ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਦਾ ਜੀ ਬੁੱਲ ਆਪਣਾ ਰਹੂਗਾ ਟੌਪ ਦਾ ਬੁੱਲ, all rounder ਬੁੱਲ ਹੋਊਗਾ ਜੀ। ਸਾਰੇ ਕਿਸੇ ਪਾਸਿਓਂ ਟੌਪ ਦਾ ਹੋਊਗਾ ਜੀ। ਫੀਟ ਅਡਰ ਹੋਰ ਆਪਣੇ ਫਰਟੀਲਿਟੀ, ਕਿਸੇ ਪ੍ਰਕਾਰ ਦੀ ਵੀ ਖਾਮੀ ਬੁੱਲ ਵਿੱਚ ਨਹੀਂ ਹੋਊਗੀ, ਠੀਕ ਆ ਜੀ। ਸੈਗ ਕੰਪਨੀ ਦਾ ਬੁੱਲ ਹੋਊਗਾ, ਜਿਸ ਦਾ ਕਿ ਨਾਂ ਹੈ ਐਚ ਐਫ ਪੰਜਾਹ ਤਿੰਨ ਸੌ ਛਪੰਜਾ ਤੇ ਪੂਰਾ ਨਾਂ ਹੈਗਾ ਜਿਸ ਦਾ ਹੌਟ ਸਪੌਟ, ਠੀਕ ਆ ਜੀ। ਜਰਮਨੀ ਦਾ ਇੰਪੋਰਟਡ ਬੁੱਲ ਆ, all rounder ਬੁੱਲ ਆਪਾਂ ਇਸ ਨੂੰ ਕਹਿ ਸਕਦੇ ਹਾਂ, ਠੀਕ ਹੈ ਜੀ। ਸੋ ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਇਸ ਦੇ ਨਾਲ ਤੁਹਾਡਾ ਪਿਆਰ ਤੇ ਹੌਸਲਾ ਬਣਿਆ ਰਹਿੰਦਾ। ਚਲੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਹੌਟ ਸਪੌਟ ਬੁੱਲ ਜੀ ਜਰਮਨੀ ਦਾ ਇੰਪੋਰਟਡ ਬੁੱਲ ਆ ਜੀ, ਪੰਜਾਹ ਤਿੰਨ ਸੌ ਛਪੰਜਾ। ਡੇਟ ਆਫ ਬਰਥ ਇਹਦਾ ਹੈਗਾ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਆ, ਸਤਾਰਾਂ ਇੱਕ ਦੋ ਹਜ਼ਾਰ ਵੀਹ, ਠੀਕ ਆ ਜੀ। A to A to ਇਸ ਦਾ ਮਿਲਕ ਆ, ਜੋ ਕਿ ਇੱਕ ਚੰਗਾ ਮਿਲਕ ਮੰਨਿਆ ਜਾਂਦਾ ਹੈ ਇਸ ਦਾ A to A to. So all rounder ਬੁੱਲ, ਜਿਵੇਂ ਕਿ ਤੁਹਾਨੂੰ ਪਹਿਲਾਂ ਮੈਂ ਦੱਸ ਕੇ ਚੁੱਕਿਆ, ਇਸ ਦੇ ਦੇਖੋ ਲਿਖਿਆ ਵੀ ਹੋਇਆ all rounder ਬੁੱਲ, ਜਰਮਨੀ ਦਾ ਇੰਪੋਰਟਡ ਬੁੱਲ ਆ, ਠੀਕ ਹੈ ਜੀ। ਸੋ ਆਪਾਂ ਇਸ ਤੋਂ ਅੱਗੇ ਇਸ ਦੀ ਪੈਡਾਗਰੀ ਦੇਖਦੇ ਹਾਂ ਜੀ। ਪੈਡਾਗਰੀ ਹੈਗੀ ਜੀ ਸੋਲਿਟਰ ਪੀ ਕ੍ਰਾਸ ਹਾਰਟਲੇ ਕ੍ਰਾਸ ਆਫਟਰ ਬਰਨੀ, ਠੀਕ ਹੈ ਜੀ। ਇਸ ਦੇ ਪਿਤਾ ਦਾ ਨਾਂ ਹੈਗਾ ਜੀ ਕਿਊਡਮਰ ਸੋਲਿਟਰ ਪੀ। ਡੈਮ ਇਸ ਦੀ ਮਾਂ ਦਾ ਨਾਂ ਹੈਗਾ ਜੀ ਐਨ ਐਚ ਜੈਜ ਟਾਈਮ ਸਤਾਰਾਂ ਸੌ ਚੁਰਾਸੀ। ਮਟਰਨਲ ਗ੍ਰੈਂਡ ਸਾਇਰ ਹੈਗਾ ਵਾ ਜੀ ਇਸ ਦਾ D E S U ਤੇਰਾਂ ਚਾਰ ਸੌ ਚੁਰਾਨਵੇਂ ਹਾਰਟਲੇ। ਸੋ ਐਮ ਜੀ ਡੀ ਐਸ ਹੈਗਾ ਜੀ ਇਸ ਦਾ ਆਫਟਰ ਬਰਨਰ ਈ ਟੀ। ਸੋ ਇਹ ਸੀ ਇਸ ਬੁੱਲ ਦੀ ਪੈਡਾਗਿਰੀ। ਜੇ ਆਪਾਂ ਮਿਲਕ ਰਿਕਾਰਡ ਦੀ ਗੱਲ ਕਰੀਏ ਤਾਂ ਜੀ ਇਸ ਦੀ ਮਾਂ ਦਾ ਮਿਲਕ ਰਿਕਾਰਡ ਤਕਰੀਬਨ ਚੌਦਾਂ ਹਜ਼ਾਰ ਦੋ ਸੌ ਚੁਰੰਜਾ ਲੀਟਰ ਮੰਨਿਆ ਗਿਆ ਹੈ ਜੀ ਇੱਕ ਸਾਲ ਦਾ, ਜੋ ਕਿ ਤਕਰੀਬਨ ਛਿਆਲੀ ਤੋਂ ਸੰਤਾਲੀ ਲੀਟਰ ਔਸਤ ਇੱਕ ਦਿਨ ਦੀ ਪੈ ਰਹੀ ਹੈ, ਜੋ ਕਿ ਬਹੁਤ ਚੰਗੀ ਔਸਤ ਹੈ। ਇੰਨੀ ਔਸਤ ਦੇ ਨਾਲ ਨਾਲ ਤੁਸੀਂ ਫੈਟ ਦੇਖੋ ਜੀ, ਫੈਟ ਚਾਰ ਪੁਆਇੰਟ ਇੱਕ ਆ, ਜੋ ਕਿ ਇੱਕ ਚੰਗੀ ਫੈਟ ਮੰਨੀ ਗਈ ਆ। ਪ੍ਰੋਟੀਨ ਦੇਖੋ ਜੀ ਤਿੰਨ ਪੁਆਇੰਟ ਦੋ ਤਿੰਨ ਆ। ਫੈਟ ਨੂੰ ਅੱਗੇ ਆਪਾਂ ਨੂੰ ਵੱਧ ਕੇ ਕਿੰਨੀ ਦੇ ਰਿਹਾ? ਪੰਜ ਸੌ ਚੁਰਾਸੀ ਤੇ ਪ੍ਰੋਟੀਨ ਚਾਰ ਸੌ ਸੱਠ ਕੇ ਜੀ, ਠੀਕ ਆ ਜੀ, ਜੋ ਕਿ ਇੱਕ ਚੰਗੇ ਅੰਕੜੇ ਆ। ਮਿਲਕ A to A to, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, A to A to milk ਹੈ ਜਿਸ ਦਾ, ਜੋ ਕਿ ਪਚਾਉਣ ਵਿੱਚ ਆਸਾਨੀ ਨਾਲ ਪਚਾਇਆ ਜਾ ਸਕਦਾ ਹੈ। ਮਿਲਕ ਨੂੰ ਅੱਗੇ ਕਿੰਨੀ ਆਪਾਂ ਨੂੰ ਪ੍ਰੋਡਕਸ਼ਨ ਵਧਾ ਕੇ ਦੇ ਰਿਹਾ ਹੈ ਜੀ? ਪਲੱਸ ਪੰਦਰਾਂ ਸੌ ਨੌ, ਜੋ ਕਿ ਤਕਰੀਬਨ ਚਾਰ ਤੋਂ ਪੰਜ ਲੀਟਰ ਔਸਤ ਇੱਕ ਦਿਨ ਦੀ ਆਪਾਂ ਨੂੰ ਅੱਗੇ ਇਸ ਦੀਆਂ ਵੱਛੀਆਂ ਇਸ ਬੁੱਲ ਦੀਆਂ ਆਪਾਂ ਨੂੰ ਜ਼ਿਆਦਾ ਵਧਾ ਕੇ ਦੇਣਗੀਆਂ, ਠੀਕ ਹੈ ਜੀ। ਸੋ ਇਸ ਦੀ ਫੈਟ ਵਿੱਚ ਆਪਾਂ ਨੂੰ ਵਾਧਾ ਹੋ ਰਿਹਾ ਪਲੱਸ ਚੁਹੱਤਰ ਤੇ ਪ੍ਰੋਟੀਨ ਵਿੱਚ ਵੀ ਪਲੱਸ ਅਠਵੰਜਾ, ਠੀਕ ਹੈ ਜੀ। ਹੁਣ ਜੇ ਆਪਾਂ ਹੈਲਥ ਹੈਲਥ ਫਰਟੀਲਿਟੀ ਤੇ ਕਾਲਵਿੰਗ ਦੀ ਗੱਲ ਕਰੀਏ, ਪ੍ਰੋਡਕਟਿਵ ਲਾਈਫ ਦੇਖੋ ਜੀ ਪਲੱਸ ਛੇ। ਆਮ ਤੁਸੀਂ ਦੇਖੋ ਜੀ ਬੁੱਲਾਂ ਦੀ ਪ੍ਰੋਡਕਟ ਪ੍ਰੋਡਕਟਿਵ ਲਾਈਫ ਤਿੰਨ ਤੋਂ ਚਾਰ ਮਹੀਨੇ ਹੀ ਹੁੰਦੀ ਆ। ਸੋ ਇਸ ਬੁੱਲ ਦਾ ਮਿਲਕ ਰਿਕਾਰਡ ਵੀ ਚੰਗਾ ਤੇ ਅੱਗੇ ਪ੍ਰੋਡਕਟਿਵ ਲਾਈਫ ਦੇਖੋ ਉਹ ਵੀ ਬਹੁਤ ਹੀ ਜ਼ਿਆਦਾ ਚੰਗੀ ਹੈ। ਮਤਲਬ ਕਿ ਆਮ ਗਾਈਆਂ ਨਾਲੋਂ ਛੇ ਮਹੀਨੇ ਦੁੱਧ ਦੇਣ ਦੀ ਵੱਧ ਸਮਰੱਥਾ ਹੈ ਇਸ ਬੁੱਲ ਦੀਆਂ ਵੱਛੀਆਂ ਵਿੱਚ ਜੀ।
ਸੋ ਇੱਕ ਇਹ ਚੰਗਾ ਪੁਆਇੰਟ ਹੈ। ਡੀ ਪੀ ਆਰ ਵੀ ਦੇਖੋ ਇਸ ਦਾ ਪਲੱਸ ਹੈ ਜ਼ੀਰੋ ਪੁਆਇੰਟ ਦੋ, ਮਤਲਬ ਕਿ ਪਸ਼ੂ ਇਸ ਜੋ ਇਸ ਦੀਆਂ ਵੱਛੀਆਂ ਹੋਣਗੀਆਂ, ਉਹ ਆਸਾਨੀ ਨਾਲ ਗਰਭ ਧਾਰਨ ਕਰ ਲੈਣਗੀਆਂ। ਸੋਮੈਟਿਕ ਸੈੱਲ ਸਕੋਰ ਵੀ ਇਸ ਦਾ ਜੀ ਦੋ ਪੁਆਇੰਟ ਛੇ ਨੌਂ ਹੀ ਹੈ, ਮਤਲਬ ਕਿ ਤਿੰਨ ਤੋਂ ਥੱਲੇ ਥੱਲੇ ਹੈ, ਮਤਲਬ ਕਿ ਇਸ ਦੇ ਲੇਵੇ ਵਿੱਚ ਵੀ ਕਿਸੇ ਪ੍ਰਕਾਰ ਦੀ ਕੋਈ ਇਨਫੈਕਸ਼ਨ ਹੋਣ ਦੇ ਚਾਂਸ ਨਹੀਂ ਨੇ ਹਨ ਜੀ, ਠੀਕ ਹੈ ਜੀ। ਸੋ ਇਹ ਸੀ ਇਸ ਦਾ ਸੋਮੈਟਿਕ ਸੈੱਲ ਸਕੋਰ। ਇਸ ਨੂੰ ਮਸਟੈਟਸ ਦੀ ਵੀ ਕਮੀ, ਮਸਟੈਟਸ ਦਾ ਵੀ ਪ੍ਰੋਬਲਮ ਨਹੀਂ ਆਵੇਗੀ ਜੀ। ਹੀਫਰ ਕਨਸੈਪਸ਼ਨ ਰੇਟ ਹੋਗਾ ਜੀ ਪਲੱਸ ਜ਼ੀਰੋ ਪੁਆਇੰਟ ਦੋ, ਮਤਲਬ ਕਿ ਜਦੋਂ ਆਪਣੀ ਪਲੂਣ ਵੈੜ ਹੁੰਦੀ, ਉਹਨੂੰ ਆਪਾਂ ਹੀਫਰ ਕਹਿ ਦਿੰਦੇ ਹਾਂ। ਪਹਿਲੀ ਵਾਰ ਜਦ ਆਪਾਂ ਉਸਦੇ ਸੀਮਨ ਭਰਾਉਣਾ ਹੁੰਦਾ, ਤਾਂ ਉਸ ਦੀ ਵੀ ਗਰਭ ਧਾਰਨ ਦੀ ਸਮਰੱਥਾ ਪਲੱਸ ਵਿੱਚ ਹੈ ਜ਼ੀਰੋ ਪੁਆਇੰਟ ਦੋ, ਠੀਕ ਹੈ ਜੀ। ਜਦੋਂ ਅੱਗੇ ਉਹ ਕਾਓ ਕਨਸੈਪਸ਼ਨ ਰੇਟ, ਮਤਲਬ ਕਿ ਜਦੋਂ ਕਾਓ ਬਣ ਜਾਂਦੀ ਹੈ ਦੂਜੇ, ਤੀਜੇ, ਚੌਥੇ ਸੂਏ, ਤਾਂ ਉਸ ਵਿੱਚ ਵੀ ਪਲੱਸ ਜ਼ੀਰੋ ਪੁਆਇੰਟ ਚਾਰ ਕਨਸੈਪਸ਼ਨ ਰੇਟ ਹੈ, ਠੀਕ ਹੈ ਜੀ। ਮਤਲਬ ਕਿ ਆਸਾਨੀ ਨਾਲ ਗਰਭ ਧਾਰਨ ਦੀ ਸਮਰੱਥਾ ਅੱਗੇ ਜਾ ਕੇ ਵੀ ਲੰਬੇ ਸਮੇਂ ਤੱਕ ਵੀ ਉਸ ਨੂੰ ਕੰਟੀਨਿਊ ਰੱਖਦੀ ਹੈ ਜੀ। ਸਾਇਰ ਕਾਲਵਿੰਗ ਏਸ ਹੈਗਾ ਜੀ ਇਸ ਦਾ ਇੱਕ ਪੁਆਇੰਟ ਤੀਹ, ਮਤਲਬ ਕਿ ਇਸ ਬੁੱਲ ਦੀਆਂ ਜੋ ਵੱਛੀਆਂ ਹੋਣਗੀਆਂ, ਸੋ ਉਹਨਾਂ ਨੂੰ ਅੱਗੇ ਬੱਚੇ ਦੇਣ ਵਿੱਚ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਵੇਗੀ, ਠੀਕ ਹੈ ਜੀ। ਇਹ ਸਕੋਰ ਬਹੁਤ ਹੀ ਵਧੀਆ ਸਕੋਰ ਹੈ ਇੱਕ ਪੁਆਇੰਟ ਤੀਹ। ਡਾਟਰ ਕਾਲਵਿੰਗ ਏਸ ਹੈਗਾ ਜੀ ਦੋ ਪੁਆਇੰਟ ਸੱਠ, ਮਤਲਬ ਕਿ ਇਸ ਬੁੱਲ ਦੀਆਂ ਵੱਛੀਆਂ ਜਦੋਂ ਅੱਗੇ ਮਾਂ ਬਣਨਗੀਆਂ, ਤਾਂ ਉਸ ਦੀਆਂ ਜੋ ਵੱਛੀਆਂ ਅੱਗੇ ਮਾਂ ਬਣਨਗੀਆਂ, ਸੋ ਉਸ ਦਾ ਵੀ ਸਾਇਰ ਕਾਲ ਡਾਟਰ ਕਾਲਵਿੰਗ ਏਸ ਦੋ ਪੁਆਇੰਟ ਸੱਠ ਹੀ ਹੈ, ਜੋ ਕਿ ਇੱਕ ਚੰਗਾ ਸਕੋਰ ਹੈ। ਆਸਾਨੀ ਨਾਲ ਬੱਚੇ ਦਾ ਜਨਮ ਹੋ ਸਕਦਾ ਹੈ ਜੀ। ਸੋ ਹੁਣ ਆਪਾਂ ਇਸ ਦਾ ਦੇਖਦੇ ਹਾਂ ਜੀ, ਟੀ ਪੀ ਆਈ ਸਕੋਰ ਚੈੱਕ ਕਰੋ। ਸਭ ਤੋਂ ਪਹਿਲਾਂ ਤਾਂ ਜੀ ਇਸ ਦਾ ਛੱਬੀ ਸੌ ਛਿਆਨਵੇਂ, ਜੋ ਕਿ ਇੱਕ ਚੰਗਾ ਟੀ ਪੀ ਆਈ ਸਕੋਰ ਮੰਨਿਆ ਗਿਆ ਹੈ। ਪੀ ਟੈਟ ਸਕੋਰ ਦੇਖੋ ਜੀ, ਪਲੱਸ ਇੱਕ ਪੁਆਇੰਟ ਛਿਆਲੀ। ਪੀ ਟੈਟ ਸਕੋਰ ਵੀ ਇਸ ਦਾ ਦੇਖੋ ਜੀ ਪਲੱਸ ਵਿੱਚ ਹੈ, ਮਤਲਬ ਕਿ ਇਸ ਨੂੰ ਲੇਵੇ ਦੀ, ਪੈਰਾਂ ਦੀ, ਠੀਕ ਆ ਜੀ, ਜਾਂ ਹੋਰ ਫਰਟੀਲਿਟੀ ਅੰਦਰੂਨੀ ਜਿਵੇਂ ਲਿਵਾਬਿਲਟੀ ਦੀ, ਮਸਟੈਟਸ ਦੀ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਵੇਗੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾਉਂਦੇ ਹੋਏ ਟੀ ਪੀ ਆਈ ਸਕੋਰ ਤੇ ਪੀ ਟੈਟ ਸਕੋਰ, ਇਹ ਦੋ ਸਕੋਰ ਤਿਆਰ ਕੀਤੇ ਜਾਂਦੇ ਨੇ। ਇਹ ਜੇ ਆਪਾਂ ਨੂੰ ਹੋਰ ਕਿਸੇ ਚਾਰਟ ਬਾਰੇ ਜ਼ਿਆਦਾ ਨੌਲੇਜ ਨਾ ਹੋਵੇ, ਤਾਂ ਤੁਸੀਂ ਕੀ ਕਰਨਾ, ਸੀਮਨ ਦੀ ਜਾ ਕੇ ਸਰਚ ਮਾਰਨੀ ਹੈ, ਟੀ ਪੀ ਆਈ ਸਕੋਰ ਚੈੱਕ ਕਰੋ, ਪੱਚੀ ਛੱਬੀ ਸੌ ਦੀ ਛੱਬੀ ਸੌ ਦੀ ਐਵਰੇਜ ਵਿੱਚ ਹੋਵੇ ਤੇ ਪੀ ਟੈਟ ਸਕੋਰ ਦੇਖ ਲਿਆ ਕਰੋ ਜੀ, ਪਲੱਸ ਵਿੱਚ ਹੋਵੇ ਜਿੰਨਾ ਮਰਜ਼ੀ, ਉਹ ਚੰਗਾ ਬੁੱਲ ਚੰਗੇ ਬੁੱਲ ਦੀ ਲਿਸਟ ਵਿੱਚ ਆ ਜਾਂਦਾ ਹੈ। ਇਸ ਤੋਂ ਅੱਗੇ ਆ ਗਿਆ ਯੂ ਡੀ ਸੀ, ਜੋ ਕਿ ਅਡਰ ਦੀ ਹੈਲਥ ਹੈ, ਪਲੱਸ ਇੱਕ ਪੁਆਇੰਟ ਸਿਕਸਟੀ ਥ੍ਰੀ ਹੈ। ਇਹ ਵੀ ਇੱਕ ਚੰਗੀ ਹੈਲਥ ਮੰਨੀ ਗਈ ਹੈ, ਮਤਲਬ ਕਿ ਲੇਵੇ ਦੀ ਵੀ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਵੇਗੀ, ਮਤਲਬ ਕਿ ਨਾ ਤਾਂ ਲੇਵੇ ਵਿੱਚ ਵਿੰਗਾਪਣ ਆਵੇਗਾ, ਨਾ ਹੀ ਉਸ ਵਿੱਚ ਕੋਈ ਮਸਟੈਟਸ ਦੀ ਪ੍ਰੋਬਲਮ ਆਵੇਗੀ, ਠੀਕ ਹੈ ਜੀ। ਸੋ ਇਸ ਤੋਂ ਅੱਗੇ ਆ ਗਿਆ ਜੀ ਫਰਟੀਲਿਟੀ ਆ ਗਈ ਐਫ ਐਲ ਸੀ, ਜੋ ਕਿ ਫੁੱਟ ਲੈਗ ਲੈਗ ਦਾ ਕੰਪੋਜੀਸ਼ਨ ਮੰਨਿਆ ਗਿਆ ਹੈ ਜੀ, ਮਤਲਬ ਕਿ ਇਹ ਵੀ ਇਸ ਦਾ ਪਲੱਸ ਵਿੱਚ ਹੈ, ਪੈਰਾਂ ਦੀ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਵੇਗੀ, ਠੀਕ ਹੈ ਜੀ। ਸੋ ਮਤਲਬ ਕਿ ਕਈ ਆਪਣੇ ਫਾਰਮ ਵਿੱਚ ਹੁੰਦੇ ਆ ਪਸ਼ੂ ਜਿਨ੍ਹਾਂ ਦੇ ਮੂਹਰਲੇ ਪੈਰ ਵੀ ਬਣਾਉਣ ਵਾਲੇ ਹੋਏ, ਲੰਗ ਮਾਰ ਕੇ ਤੁਰਨ ਲੱਗ ਪੈਂਦੇ ਆ, ਸੋ ਮਗਰਲੇ ਪੈਰਾਂ ਵਿੱਚ ਵੀ ਦਿੱਕਤ ਆ ਜਾਂਦੀ ਕਈ ਪ੍ਰਕਾਰ ਦੀ। ਸੋ ਇਸ ਬੁੱਲ ਦੀਆਂ ਜੋ ਵੱਛੀਆਂ ਅੱਗੇ ਹੋਣਗੀਆਂ, ਉਹਨਾਂ ਵਿੱਚ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਵੇਗੀ। ਜੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਇੱਕ ਵੀਡੀਓ ਸਪੈਸ਼ਲ ਪੈਰਾਂ 'ਤੇ ਬਣਾਈਏ, ਵੀ ਆਪਾਂ ਕਿਸੇ ਪਸ਼ੂ ਦੀ ਬਣਤਰ ਵੀ ਪੈਰਾਂ ਦੀ ਹੀ ਦੇਖਣੀ ਹੋਵੇ, ਜੇ ਆਪਾਂ ਕਿਸੇ ਨੇ ਪਸ਼ੂ ਮੁੱਲ ਲੈਣਾ ਹੋਵੇ ਅਤੇ ਮੁੱਲ ਲੈਣ ਮੌਕੇ ਆਪਾਂ ਨੂੰ ਕੀ ਜਾਣਕਾਰੀਆਂ ਜਾਂ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਵਾ, ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਉਸ ਵਿਸ਼ੇ 'ਤੇ ਵੀਡੀਓ ਬਣਾਈਏ ਜਾਂ ਨਾ ਬਣਾਈਏ। ਠੀਕ ਹੈ ਜੀ, ਫਿਲਹਾਲ ਆਪਾਂ ਇਸ ਵਿਸ਼ੇ ਨੂੰ ਅੱਗੇ ਵਧਾਉਂਦੇ ਹਾਂ। ਸੋ ਅੱਗੇ ਇਸ ਦਾ ਜੇ ਆਪਾਂ ਸਿੱਖੀ structure, strength, body depth, dairy farm ਜਾਂ ਰੰਪ ਐਂਗਲ ਜਿੰਨੇ ਵੀ ਦੇਖੋ ਤਕਰੀਬਨ ਸਾਰੇ ਦੇ ਸਾਰੇ ਪਲੱਸ ਵਿੱਚ ਨੇ। ਠੀਕ ਹੈ ਜੀ, ਮਤਲਬ ਕਿ ਪੈਰਾਂ ਦੀ ਵੀ ਕੋਈ ਸਮੱਸਿਆ ਨਹੀਂ, ਅਡਰ ਦੀ ਵੀ ਕੋਈ ਸਮੱਸਿਆ ਨਹੀਂ। ਠੀਕ ਹੈ ਜੀ, ਮਿਲਕ ਦਾ ਰਿਕਾਰਡ ਚਾਲੀ ਤੋਂ ਪੰਤਾਲੀ ਲੀਟਰ ਹੈ, ਛਿਆਲੀ ਲੀਟਰ ਹੈ। ਅੱਗੇ ਮਿਲਕ ਨੂੰ ਵੀ ਪੰਜ ਤੋਂ ਛੇ ਲੀਟਰ ਵਧਾਉਂਦਾ ਹੈ। ਪ੍ਰੋਡਕਟਿਵ ਲਾਈਫ ਵੀ ਪਲੱਸ ਛੇ ਹੈ। ਡੀ ਪੀ ਆਰ ਦੇ ਵੀ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ, ਵਾਰ-ਵਾਰ ਰਿਪੀਟ ਨਹੀਂ ਹੋਣਗੇ ਇਸ ਦੀਆਂ ਵੱਛੀਆਂ। ਸੋ ਕੁੱਲ ਮਿਲਾ ਕੇ ਇਹ ਇੱਕ all rounder ਬੁੱਲ ਹੈ। ਠੀਕ ਹੈ ਜੀ, ਇਸ ਵਿੱਚ ਕਿਸੇ ਪ੍ਰਕਾਰ ਦੇ ਵੀ ਕੋਈ ਵੀ ਸਮੱਸਿਆ ਨਹੀਂ ਹੈ। ਮਿਲਕ ਰਿਕਾਰਡ ਵੀ ਚੰਗਾ ਹੈ। ਠੀਕ ਹੈ ਜੀ, ਇਸ ਦੀ ਪਰਫਾਰਮੈਂਸ ਵੀ ਜੋ ਅੱਗੇ ਆਪਾਂ ਨੂੰ ਦਿਖਾਈ ਦੇ ਰਹੀ ਹੈ ਇਸ ਦੀਆਂ ਵੱਛੀਆਂ ਦੀ, ਉਹ ਵੀ ਇੱਕ ਟੌਪ ਕਲਾਸ ਪਰਫਾਰਮੈਂਸ ਮੰਨੀ ਗਈ ਹੈ। ਠੀਕ ਹੈ ਜੀ, ਸੋ ਇਹ ਸੀ ਆਪਣਾ ਅੱਜ ਦਾ ਬੁੱਲ ਐਚ ਐਫ ਪੰਜਾਹ ਤਿੰਨ ਸੌ ਛਪੰਜਾ, ਜਿਸ ਦਾ ਨਾਂ ਹੈ ਹੌਟਸਪੌਟ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।